ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, punjab property bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੀ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ। ਕੋਠੀ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਲੁਧਿਆਣਾ ਫਿਰੋਜ਼ਪੁਰ ਰੋਡ ਦੇ ਉੱਤੇ ਜਗਰਾਉਂ ਸ਼ਹਿਰ ਦੇ ਵਿੱਚ ਬਹੁਤ ਹੀ ਵਧੀਆ ਕਲੋਨੀ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਇੱਥੇ ਨਾਰਮਲ ਜਿਹੜਾ ਵਿਸਵੇ ਦਾ ਰੇਟ ਹੈ ਜੀ, ਦਸ ਤੋਂ ਬਾਰਾਂ ਲੱਖ ਰੁਪਈਆ ਨਾਰਮਲ ਵਿਸਵੇ ਦਾ ਰੇਟ ਆ ਜੀ। ਤੇ ਕੋਠੀ ਬਹੁਤ ਸੋਹਣੀ ਬਣੀ ਹੋਈ ਆ, ਪੂਰੀਆਂ ਖੁੱਲ੍ਹੀਆਂ ਡੁੱਲੀਆਂ ਸੜਕਾਂ ਬਣੀਆਂ ਹੋਈਆਂ ਇੱਥੇ, ਪੈਂਤੀ ਪੈਂਤੀ ਚਾਲੀ ਚਾਲੀ ਫੁੱਟ ਦੀਆਂ ਸੜਕਾਂ ਜਿਹੜੀਆਂ ਗਲੀਆਂ ਬਣੀਆਂ ਹੋਈਆਂ ਨੇ, ਇੰਨੀਆਂ ਖੁੱਲ੍ਹੀਆਂ ਸੜਕਾਂ ਬਣੀਆਂ ਹੋਈਆਂ। ਆਹ ਦੇਖੋ, ਕੋਠੀ ਦੇ ਅੱਗੇ ਦੋ ਬੈਂਚ ਪਏ ਆ ਬੈਠਣ ਬੂਠਣ ਵਾਸਤੇ ਆਪਣੇ, ਤੇ ਕੋਲੇ ਗਮਲੇ ਗੁਮਲੇ ਵੀ ਲੱਗੇ ਹੋਏ ਆ। ਤੇ ਆਹ ਦੇਖੋ ਜੀ, ਗੇਟ ਆ ਜਿਹੜਾ, ਗੇਟ ਵੀ ਦਸ ਫੁੱਟ ਦਾ ਗੇਟ ਲੱਗਿਆ ਹੋਇਆ ਪੂਰਾ ਵਧੀਆ। ਕੌਲਿਆਂ ਦੇ ਉੱਤੇ ਦੇਖੋ ਕਿੰਨਾ ਸੋਹਣਾ ਪੱਥਰ ਲੱਗਿਆ ਹੋਇਆ, ਤੇ ਆਹ ਕੰਧ ਦੇ ਉੱਤੇ ਵੀ ਪੰਜ ਪੰਜ ਫੁੱਟ ਪੱਥਰ ਲੱਗਿਆ ਹੋਇਆ ਜੀ। ਦੇਖੋ, ਪੰਜ ਪੰਜ ਛੇ ਛੇ ਫੁੱਟ ਹੀ ਲੱਗਿਆ ਹੋਊਗਾ ਜੀ। ਤੇ ਪੂਰਾ ਖੁੱਲ੍ਹਾ ਡੁੱਲਾ ਪੋਰਚ ਏਰੀਆ, ਗੱਡੀ ਖੜ੍ਹਾ ਕੇ ਨਾਲ ਸਕੂਟਰੀ ਖੜ੍ਹੀ ਆ, ਫੇਰ ਵੀ ਜਗ੍ਹਾ ਹੈਗੀ ਹੈ ਜੀ ਲੰਘਣ ਨੂੰ। ਤੇ ਕੋਠੀ 'ਚ ਐਂਟਰ ਕਰਦੇ ਸਾਰ ਲੈਫਟ ਸਾਈਡ 'ਤੇ ਆ ਗਿਆ ਜੀ ਲੈਟਰਿਨ ਬਾਥਰੂਮ, ਤੇ ਆ ਇਹਦੇ ਅੱਗੇ ਲੱਗਿਆ ਹੋਇਆ ਸੀ ਵਾਸ਼ ਬੇਸ਼ਨ। ਆਹ ਦੇਖੋ ਜੀ, ਆਹ ਆ ਗਈ ਲੈਟਰਿਨ, ਇੱਥੇ ਸਿੰਪਲ ਸ਼ੀਟ ਲੱਗੀ ਹੋਈ ਆ ਤੇ ਇਹਦੇ 'ਚ ਵੀ ਪੱਥਰ ਪੱਥਰ ਲੱਗਿਆ ਹੋਇਆ ਸਾਰਾ। ਤੇ ਆਹ ਆ ਗਿਆ ਜੀ ਬਾਥਰੂਮ, ਇਹਦੇ ਵਿੱਚ ਇੰਗਲਿਸ਼ ਸ਼ੀਟ ਲੱਗੀ ਹੋਈ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਦੋਨੋਂ ਸ਼ੀਟਾਂ ਬਾਹਰ ਵੀ ਲੱਗੀਆਂ ਹੋਈਆਂ। ਆਹ ਆ ਗਿਆ ਜੀ ਵਾਸ਼ ਬੇਸ਼ਨ, ਤੇ ਆਹ ਦੇਖੋ ਇਹਦੇ ਵਿੱਚ ਇੰਗਲਿਸ਼ ਸ਼ੀਟ ਲੱਗੀ ਹੋਈ ਆ, ਉਨੀ ਜਗ੍ਹਾ ਕਵਰ ਕੀਤੀ ਹੋਈ ਉਸ ਹਿਸਾਬ ਨਾਲ। ਤੇ ਇੱਥੇ ਵੀ ਪੂਰੀ ਵਧੀਆ ਟਾਇਲ ਲੱਗੀ ਹੋਈ ਆ, ਸਾਰਾ ਕੰਮ ਕੰਪਲੀਟ ਆ ਜੀ ਕੋਠੀ ਦਾ, ਕੋਈ ਕੰਮ ਕਰਵਾਉਣ ਦੀ ਲੋੜ ਨਹੀਂ, ਆ ਕੇ ਸਮਾਨ ਹੀ ਰੱਖਣਾ। ਆ ਗਈ ਫਰੰਟ ਤੇ ਕਿਚਨ ਤੇ ਕਾਰਨਰ ਵਿੰਡੋ ਦਿੱਤੀ ਗਈ ਹੈ ਇਹਦੇ ਵਿੱਚ। ਕੋਠੀ ਦੀ ਜਗ੍ਹਾ ਦੀ ਗੱਲ ਕਰੀਏ ਤਾਂ ਤਿੰਨ ਵਿਸਵੇ ਡੇਢ ਸੌ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਤੇ ਆਹ ਦੇਖੋ ਪੋਰਚ ਵੀ ਪੂਰਾ ਖੁੱਲ੍ਹਾ ਡੁੱਲਾ ਪੋਰਚ ਏਰੀਆ ਬਣਿਆ ਹੋਇਆ, ਤੇ ਆ ਇਹਦੇ ਉੱਪਰ ਉੱਪਰਲੀ ਸਾਈਡ ਵੀ ਬਾਥਰੂਮ ਹੀ ਬਣਿਆ ਹੋਇਆ, ਤੇ ਨਾਲੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ ਇਹ। ਤੇ ਆਹ ਦੇਖੋ ਜੀ, ਆਹ ਆ ਗਿਆ ਮੇਨ ਐਂਟਰੀ ਗੇਟ ਲੌਬੀ ਵਾਲਾ। ਗੇਟ ਦੇ ਨਾਲ ਵਿੰਡੋ ਦਿੱਤੀ ਗਈ ਹੈ, ਇਹਦੇ ਵਿੱਚ ਵੀ ਸ਼ੀਸ਼ਾ ਸ਼ੂਸ਼ਾ ਲੱਗਿਆ ਹੋਇਆ, ਵਧੀਆ ਖੁੱਲ੍ਹਾ ਡੁੱਲਾ ਪ੍ਰੋਗਰਾਮ ਆ ਜੀ ਪੂਰਾ। ਤੇ ਆਹ ਦੇਖੋ ਜੀ ਲੌਬੀ, ਬਹੁਤ ਖੁੱਲ੍ਹੀ ਡੁੱਲੀ ਲੌਬੀ ਬਣੀ ਹੋਈ ਆ, ਤਿੰਨ ਮੰਜ਼ਲੀ ਕੋਠੀ ਬਣੀ ਹੋਈ ਹੈ ਜੀ ਇਹ। ਤੇ ਆਹ ਦੇਖੋ ਖੁੱਲ੍ਹੀ ਡੁੱਲੀ ਲੌਬੀ ਬਣੀ ਹੋਈ ਆ ਪੂਰੀ, ਤੇ ਇੱਥੇ ਵੀ ਵਧੀਆ ਟਾਇਲ ਟੂਲ ਲੱਗੀ ਹੋਈ ਆ ਦੋ ਬਾਈ ਚਾਰ ਦੀ। ਤੇ ਆਹ ਆ ਗਿਆ ਜੀ ਐਲ ਈ ਡੀ ਪੈਨਲ, ਤੇ ਲੌਬੀ ਦੇ ਵਿੱਚ ਦੀ ਪੌੜੀਆਂ ਚੜ੍ਹਦੀਆਂ ਜੀ। ਤੇ ਆਹ ਆ ਗਿਆ ਜੀ ਬੈੱਡਰੂਮ, ਬੈੱਡਰੂਮ ਵੀ ਪੂਰਾ ਖੁੱਲ੍ਹਾ ਡੁੱਲਾ ਬਣਿਆ ਹੋਇਆ, ਦੇਖੋ ਕਿੱਡਾ ਵੱਡਾ ਬੈੱਡਰੂਮ ਬਣਿਆ ਹੋਇਆ। ਤੇ ਬਾਥਰੂਮ ਵੀ ਤੁਹਾਨੂੰ ਦਿਖਾਵਾਂਗੇ, ਕਮਰਿਆਂ ਜਿੱਡੇ ਏਡੇ ਤਾਂ ਬਾਥਰੂਮ ਬਣੇ ਹੋਏ ਆ ਜੀ, ਪੂਰੇ ਖੁੱਲ੍ਹੇ ਡੁੱਲੇ। ਤੇ ਆਹ ਦੇਖੋ ਪੂਰਾ ਡਿਜ਼ਾਈਨਦਾਰ ਕਮਰਾ ਬਣਿਆ ਹੋਇਆ। ਤੇ ਆਹ ਬੈਕ ਸਾਈਡ 'ਤੇ ਆ ਗਿਆ ਵੈਂਟੀਲੇਸ਼ਨ ਏਰੀਆ।
ਤੇ ਵਾਸ਼ਿੰਗ ਏਰੀਆ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ। ਇੱਕ ਬੇਨਤੀ ਹੈ ਜੀ ਐਨ ਆਰ ਆਈ ਵੀਰਾਂ ਭੈਣਾਂ ਨੂੰ ਵੀ ਆਪਾਂ ਨੂੰ ਡਾਇਰੈਕਟ ਕਾਲ ਨਾ ਕਰਿਆ ਕਰੋ ਜੀ, ਕਿਉਂਕਿ ਇੱਧਰੋਂ ਦੁਬਾਰਾ ਬੈਕ ਕਾਲ ਹੁੰਦੀ ਨਹੀਂ, ਜਿੰਨੀਆਂ ਮਿਸ ਕਾਲਾਂ ਆਈਆਂ ਹੁੰਦੀਆਂ, ਨਹੀਂ ਤਾਂ ਆਪਾਂ ਬੈਕ ਕਾਲ ਕਰ ਲੈਂਦੇ ਹਾਂ। WhatsApp ਕਾਲ ਕਰਿਆ ਕਰੋ ਜਾਂ ਆਪਾਂ ਨੂੰ WhatsApp 'ਤੇ ਮੈਸੇਜ ਛੱਡ ਦਿਆ ਕਰੋ ਜੀ, ਉਸ ਹਿਸਾਬ ਨਾਲ ਆਪਾਂ ਗੱਲ ਕਰ ਲਿਆ ਕਰਾਂਗੇ। ਆ ਗਿਆ ਜੀ ਵਾਸ਼ਿੰਗ ਏਰੀਆ, ਇੱਥੇ ਮਸ਼ੀਨ ਰੱਖੀ ਹੋਈ ਆ ਤੇ ਆਹ ਦੇਖੋ ਕਾਫੀ ਵੱਡੀ ਵਿੰਡੋ ਲੱਗੀ ਹੋਈ ਹੈ ਇੱਥੇ। ਤੇ ਆਹ ਆ ਗਿਆ ਜੀ ਰੌਸ਼ਨਦਾਨ, ਇਹ ਬਾਥਰੂਮ ਆ, ਗੀਜ਼ਰ ਵੀ ਬਾਹਰ ਹੀ ਲੱਗਿਆ ਹੋਇਆ ਇੱਥੇ ਵਧੀਆ। ਆ ਜਾਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਬਾਥਰੂਮ। ਕਮਰਿਆਂ 'ਚ ਏਡੇ ਏਡੇ ਬਾਥਰੂਮ ਬਣੇ ਹੋਏ ਆ ਤੇ ਬਾਥਰੂਮ ਦੇ ਨਾਲ ਹੀ ਡਰੈਸਿੰਗ ਰੂਮ ਵੀ ਬਣਿਆ ਹੋਇਆ। ਆ ਗਿਆ ਜੀ ਡਰੈਸਿੰਗ ਰੂਮ ਤੇ ਦੇਖੋ ਕਿੰਨਾ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਡਰੈਸਿੰਗ ਰੂਮ ਵੀ, ਤੇ ਇਹਦੇ 'ਚ ਵੀ ਪੱਥਰ ਪੁੱਥਰ ਲੱਗਿਆ ਹੋਇਆ ਸਾਰਾ, ਟਾਈਲਾਂ ਲੱਗੀਆਂ ਹੋਈਆਂ ਜੀ ਕੰਧਾਂ ਦੇ ਉੱਤੇ। ਤੇ ਆਹ ਦੇਖੋ ਜੀ, ਆਹ ਆ ਗਿਆ ਬਾਥਰੂਮ, ਕਮਰੇ ਜਿੱਡਾ ਬਾਥਰੂਮ ਬਣਿਆ ਹੋਇਆ। ਤੇ ਇਹਦੇ 'ਚ ਇੱਕ ਚੀਜ਼ ਬਹੁਤ ਵਧੀਆ ਲੱਗੀ ਜੀ ਆਪਾਂ ਨੂੰ, ਤੇ ਉਹ ਲੱਗਿਆ ਜੀ ਇਹ 'ਚ ਵਾਸ਼ ਬੇਸ਼ਨ ਤੇ ਆਹ ਬਾਥਰੂਮ ਵਾਲਾ ਹਿਸਾਬ ਕਿਤਾਬ ਜਿਹਾ ਵੀ ਲੱਗਿਆ ਹੋਇਆ ਜੀ ਵਿੱਚ ਇਹਦੇ, ਇਹ ਬਹੁਤ ਵਧੀਆ ਚੀਜ਼ ਆ। ਤੇ ਆਹ ਨਾਲ ਇੰਗਲਿਸ਼ ਸ਼ੀਟ ਲੱਗੀ ਹੋਈ ਇੱਥੇ। ਤੇ ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਕਿਚਨ। ਤੇ ਆਹ ਦੇਖੋ ਵੀ ਕਮਰਾ ਪੂਰਾ ਖੁੱਲ੍ਹਾ ਡੁੱਲ੍ਹਾ ਵਧੀਆ, ਪੂਰੀ ਓਕੇ ਕੋਠੀ ਬਣੀ ਹੋਈ ਹੈ ਜੀ। ਕੋਈ ਡੀਲਰ ਦੀ ਕੋਠੀ ਨਹੀਂ ਬਣੀ ਹੋਈ, ਆਪਦੀ ਆਪਣੇ ਹੱਥੀਂ ਕੋਠੀ ਬਣਾਈ ਹੋਈ ਆ ਮਾਲਕਾਂ ਨੇ। ਤੇ ਆ ਜਾਓ ਜੀ, ਆਹ ਆ ਗਿਆ ਕਿਚਨ। ਕਿਚਨ ਵੀ ਪੂਰੀ ਖੁੱਲ੍ਹੀ ਡੁੱਲੀ ਕਿਚਨ ਬਣੀ ਹੋਈ ਆ। ਕਿਚਨ 'ਚ ਐਂਟਰੀ ਕਰਦੇ ਸਾਰ ਲੈਫਟ ਸਾਈਡ 'ਤੇ ਸਿੰਕ ਲੱਗਿਆ ਹੋਇਆ ਜੀ। ਓਪਨ ਹੀ ਕਿਚਨ ਆ ਇਹ, ਹੈ ਨਾ, ਜਿਵੇਂ ਪਰਦਾ ਪੁਰਦਾ ਲੱਗ ਸਕਦਾ। ਤੇ ਆ ਉੱਪਰ ਭਾਂਡੇ ਭੂੰਡੇ ਰੱਖਣ ਨੂੰ ਹੈਗਾ ਹਿਸਾਬ ਕਿਤਾਬ। ਤੇ ਆਹ ਦੇਖੋ ਜੀ, ਸੈਲਫ ਵੀ ਪੂਰੀ ਵਧੀਆ ਖੁੱਲ੍ਹੀ ਡੁੱਲੀ ਸੈਲਫ ਆ, ਤਿੰਨੋਂ ਪਾਸੇ ਘੁਮਾਈ ਹੋਈ ਆ ਸੈਲਫ। ਇਹਦੇ 'ਤੇ ਵੀ ਪੱਥਰ ਪੁੱਥਰ ਲੱਗਿਆ ਹੋਇਆ ਵੀ ਇੱਥੇ ਇਹਨਾਂ ਨੇ ਆਹ ਲੱਕੜ ਦਾ ਕੰਮ ਨਹੀਂ ਕਰਵਾਇਆ ਵਾ ਕਿਚਨ ਦੇ ਵਿੱਚ, ਬਾਕੀ ਸਾਰਾ ਕੰਮ ਓਕੇ ਆ। ਕਾਰਨਰ ਵਿੰਡੋ ਦਿੱਤੀ ਗਈ ਇਹਦੇ ਵਿੱਚ, ਜਿਹੜੇ ਬਾਕਸ ਬੁਕਸ ਬਣਨੇ ਹੁੰਦੇ ਆ ਉਹ ਨਹੀਂ ਬਣੇ ਹੋਏ, ਉਹ ਆਪਾਂ ਆਪਣੇ ਹਿਸਾਬ ਕਿਤਾਬ ਨਾਲ ਬਣਵਾ ਸਕਦੇ ਹਾਂ ਜੀ। ਵੀ ਯਾਨੀ ਕਿ ਉੱਦਾਂ ਜ਼ਿਆਦਾ ਕੰਮ ਕੁੰਮ ਨਹੀਂ ਕਰਵਾਉਣ ਦੀ ਲੋੜ, ਲਿਆ ਕੇ ਸਮਾਨ ਹੀ ਰੱਖਣਾ ਜੀ। ਇੱਕ ਨੰਬਰ ਕੋਠੀ ਆ ਪੂਰੀ। ਤੇ ਆਹ ਦੇਖੋ ਜੀ ਪੌੜੀਆਂ, ਪੌੜੀਆਂ ਦੇ ਉੱਤੇ ਪੱਥਰ ਪੁੱਥਰ ਲੱਗਿਆ ਹੋਇਆ ਵਧੀਆ। ਤੇ ਇਹਦੀ ਰੇਲਿੰਗ ਦਾ ਕੰਮ ਰਹਿੰਦਾ ਜੀ, ਜਿਹੜੀ ਰੇਲਿੰਗ ਆ ਨਾ ਪੌੜੀਆਂ 'ਤੇ ਉਹ ਨਹੀਂ ਲੱਗੀ ਹੋਈ, ਉਹ ਤੁਹਾਡੇ ਸਾਹਮਣੇ ਹੀ ਆ ਜੀ। ਤੇ ਰੇਟ ਮਾਲਕਾਂ ਨੇ ਬਿਲਕੁਲ ਹੀ ਜਾਇਜ਼ ਰੇਟ ਮੰਗਿਆ ਹੈ ਕੋਠੀ ਦਾ। ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਰੇਟ ਆ ਜੀ ਜਿਹੜਾ ਆਪਾਂ ਵੀਡੀਓ ਦੇ ਸ਼ੁਰੂ 'ਚ ਤਾਂ ਹੀ ਨਹੀਂ ਬੋਲਦੇ, ਕਿਉਂਕਿ ਫਿਰ ਰੇਟ ਸੁਣ ਕੇ ਸਾਰੇ ਕਸਟਮਰ ਇੱਦਾਂ ਹੀ ਫੋਨ ਲਾਈ ਜਾਂਦੇ ਆ ਤੇ ਬਹੁਤ ਸਾਰੇ ਫੋਨ ਚੱਕਣੋਂ ਵੀ ਰਹਿ ਜਾਂਦੇ, ਕਿਉਂਕਿ ਸਾਰੀ ਡਿਟੇਲ ਹੀ ਫਿਰ ਫੋਨ 'ਤੇ ਪੁੱਛਣ ਲੱਗ ਜਾਂਦੇ ਆ ਜੀ। ਤੇ ਆਹ ਦੇਖੋ ਇੱਧਰ ਉੱਪਰ ਪੌੜੀਆਂ ਚੜ੍ਹਦੀਆਂ ਇਹਦੇ ਵਿੱਚੋਂ ਉੱਪਰਲੀ ਸਾਈਡ ਤੋਂ। ਤੇ ਆਹ ਦੇਖੋ ਜੀ, ਇੱਥੇ ਤਿੰਨ ਬੈੱਡਰੂਮ ਬਣੇ ਹੋਏ ਆ ਫਸਟ ਫਲੋਰ ਦੇ ਉੱਤੇ। ਆਹ ਦੇਖੋ ਜੀ, ਇੱਕ ਬੈੱਡਰੂਮ ਆਹ ਆ ਗਿਆ, ਇਹਦੇ ਨਾਲ ਵੀ ਅਟੈਚ ਬਾਥਰੂਮ ਬਣਿਆ ਹੋਇਆ, ਕਾਰਨਰ ਵਿੰਡੋ ਦਿੱਤੀ ਗਈ ਇਹਦੇ ਵਿੱਚ।
ਆਹ ਦੇਖੋ ਜੀ, ਆਹ ਆ ਗਈ ਵਿੰਡੋ ਤੇ ਆ ਗਿਆ ਜੀ ਬਾਥਰੂਮ। ਇਹ ਵੀ ਬਾਥਰੂਮ ਪੂਰਾ ਵਧੀਆ ਬਣਿਆ ਹੋਇਆ। ਕੋਠੀ ਪੂਰੀ ਇੱਕ ਨੰਬਰ ਆ ਜੀ। ਜਿਵੇਂ ਬਹੁਤ ਸਾਰੇ ਕਸਟਮਰ ਕਹਿ ਦਿੰਦੇ ਵੀ ਡੀਲਰ ਦੀ ਡੀ ਬਣੀ ਤਾਂ ਨਹੀਂ ਚੀਜ਼ ਹੈ ਨਾ, ਵੀ ਡੀਲਰ ਵਾਲਾ ਹਿਸਾਬ ਕਿਤਾਬ ਨਹੀਂ, ਇਹ ਮਾਲਕਾਂ ਨੇ ਆਪ ਹੱਥੀਂ ਬਣਾਈ ਹੋਈ ਆ ਕੋਠੀ। ਆਹ ਦੇਖੋ ਜੀ, ਇਹ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਬਾਥਰੂਮ ਆ, ਟਾਇਲ ਟੂਲ ਲੱਗੀ ਹੋਈ ਵਧੀਆ, ਇਹਦੇ ਵਿੱਚ ਇੰਗਲਿਸ਼ ਸ਼ੀਟ ਲੱਗੀ ਹੋਈ ਆ। ਵੈਂਟੀਲੇਸ਼ਨ ਤੇ ਰੋਸ਼ਨੀ ਲਈ ਐਡਜਸਟ ਫੈਨ ਦਿੱਤਾ ਹੋਇਆ ਜੀ। ਦੇਖੋ ਵੀ ਕਮਰਾ ਸਾਰਾ ਪੂਰਾ ਓਕੇ ਆ, ਕੋਈ ਕਲਰ ਕਰਾਉਣ ਦੀ ਲੋੜ ਨਹੀਂ, ਕਲਰ ਪੇਂਟ ਦਾ ਵੀ ਸਾਰਾ ਕੰਮ ਓਕੇ ਆ। ਤੇ ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਦੂਜਾ ਕਮਰਾ ਆਪਾਂ। ਤੇ ਆ ਗਿਆ ਜੀ ਦੂਜਾ ਕਮਰਾ, ਇਹ ਵੀ ਪੂਰਾ ਵਧੀਆ ਬਣਿਆ ਹੋਇਆ। ਇਹਦੇ ਵਿੱਚ ਵੀ ਰੋਸ਼ਨੀ ਲਈ ਵਿੰਡੋ ਦਿੱਤੀ ਗਈ ਆ ਕਾਫੀ ਵੱਡੀ, ਵੀ ਵੱਡੀਆਂ ਵੱਡੀਆਂ ਵਿੰਡੋ ਦਿੱਤੀਆਂ ਗਈਆਂ ਇਹਦੇ ਵਿੱਚ। ਤੇ ਇਹਦੇ ਨਾਲ ਹੀ ਆ ਗਿਆ ਜੀ ਗੇਟ। ਇਹ ਗੇਟ ਜੀ ਬਾਲਕੋਨੀ ਵਾਲੀ ਸਾਈਡ ਛੱਡਿਆ ਹੋਇਆ। ਤੇ ਆਹ ਦੇਖੋ ਜੀ, ਆਹ ਬਾਲਕੋਨੀ ਆ। ਤੇ ਇਹਦਾ ਜਿਹੜਾ ਗੇਟ ਆ ਬਾਥਰੂਮ ਦਾ, ਇਹ ਇੱਧਰਲੀ ਸਾਈਡ ਬਾਲਕੋਨੀ ਦੇ ਵਿੱਚ ਵੀ ਦਿੱਤਾ ਹੋਇਆ। ਕਾਮਨ ਬਾਥਰੂਮ ਬਣਿਆ ਹੋਇਆ ਦੋਨਾਂ ਕਮਰਿਆਂ ਦੇ ਨਾਲ। ਤੇ ਆਹ ਸਾਹਮਣੇ ਜਗ੍ਹਾ ਦਿਖਦੀ ਜਿੱਥੇ ਮੋਟਰਸਾਈਕਲ ਖੜ੍ਹੇ ਆ ਜੀ, ਇਹ ਜਗ੍ਹਾ ਕੋਠੀ ਵਾਲਿਆਂ ਦੀ ਆਪ ਦੂਗੀ ਆ। ਇੱਥੇ ਜਿੱਦਾਂ ਮਰਜ਼ੀ ਸ਼ੈੱਡ should ਪਾ ਸਕਦੇ ਆ। ਉਸ ਚੀਜ਼ ਦੀ ਕਲੋਨੀ ਵਾਲਿਆਂ ਨੂੰ ਕੋਈ ਦਿੱਕਤ ਨਹੀਂ, ਕਿਉਂਕਿ ਇਹ ਜਗ੍ਹਾ ਇਹਨਾਂ ਦੀ ਵੀ ਆ ਜੀ, ਜਿਹਨਾਂ ਦੇ ਕੋਠੀ ਦਾ ਫਰੰਟ ਲੱਗਦਾ ਇਹਨਾਂ ਦੀ ਵੀ ਜਗ੍ਹਾ ਉਹ। ਤੇ ਵੀ ਗੱਡੀਆਂ ਜਿੰਨੀਆਂ ਮਰਜ਼ੀ ਖੜ੍ਹਾ ਸਕਦੇ ਇੱਥੇ, ਸੜਕਾਂ ਵੀ ਖੁੱਲ੍ਹੀਆਂ ਡੁੱਲੀਆਂ ਨੇ ਪੂਰੀਆਂ, ਹੈ ਨਾ। ਤੇ ਆਹ ਦੇਖੋ ਜੀ, ਆਹ ਆ ਗਿਆ ਦੂਜਾ ਕਮਰਾ, ਇਹਦੇ ਨਾਲ ਹੀ ਬਣਿਆ ਹੋਇਆ ਪੂਜਾ ਰੂਮ। ਤੇ ਇੱਕ ਆਹ ਬਾਕਸ ਜਿਹਾ ਬਣਿਆ ਹੋਇਆ ਜੀ ਇੱਥੇ। ਇਹਦੇ ਵਿੱਚ ਜਿਹੜਾ ਫਸਟ ਫਲੋਰ ਦਾ ਬਿਜਲੀ ਦਾ ਸਾਰਾ ਹਿਸਾਬ ਕਿਤਾਬ ਇੱਥੇ ਹੈ ਜੀ, ਜਿਹੜਾ ਇਹਦੋਂ ਨੀਚੇ ਵਾਲਾ ਉਹ ਨੀਚੇ ਬਾਕਸ ਬਣਿਆ ਹੋਇਆ, ਵੀ ਅਲੱਗ-ਅਲੱਗ ਆ ਇਹਨਾਂ ਦਾ ਹਿਸਾਬ ਕਿਤਾਬ ਆ ਜਿਹੜਾ ਬਿਜਲੀ ਦਾ। ਤੇ ਇਹ ਵਧੀਆ ਚੀਜ਼ ਆ ਜੀ, ਵੀ ਜਾਣੀ ਕਿ ਕਈ ਵਾਰੀ ਤਾਰ ਤੂਰ ਮੱਚ ਜੇ ਉਹਦੀ ਕੋਈ ਟੈਨਸ਼ਨ ਨਹੀਂ, ਵੀ ਉੱਪਰਲੇ ਦਾ ਅਲੱਗ ਨੀਚੇ ਵਾਲੇ ਦਾ ਅਲੱਗ ਆ ਨਾ। ਤੇ ਆਹ ਦੇਖੋ ਜੀ, ਆਹ ਬਣਿਆ ਹੋਇਆ ਪੂਜਾ ਰੂਮ, ਤੇ ਇਹ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ, ਸਾਈਡ 'ਤੇ ਪੂਜਾ ਰੂਮ ਬਣਿਆ ਹੋਇਆ। ਤੇ ਆਹ ਆ ਗਿਆ ਜੀ ਉੱਪਰਲਾ ਬੈੱਡਰੂਮ, ਤੀਜਾ ਬੈੱਡਰੂਮ ਜਿਹੜਾ। ਤੇ ਆਹ ਦੇਖੋ, ਇਹ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਤੇ ਇਹਦੇ ਬੈਕ ਸਾਈਡ 'ਤੇ ਜਿਹੜੀ ਜਗ੍ਹਾ ਛੱਡੀ ਹੋਈ ਆ ਉਹ ਤੁਹਾਨੂੰ ਦਿਖਾਉਂਦੇ ਆ। ਤੇ ਵੱਡੀ ਸਾਰੀ ਵਿੰਡੋ ਲੱਗੀ ਹੋਈ ਇਹਦੇ ਵਿੱਚ ਰੋਸ਼ਨੀ ਲਈ ਤੇ ਵੈਂਟੀਲੇਸ਼ਨ ਲਈ। ਇਹ ਕਮਰੇ ਦੇ ਨਾਲ ਆ ਗਿਆ ਜੀ, ਆਹ ਦੇਖੋ ਸਟੱਡੀ ਰੂਮ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਸਟੱਡੀ ਰੂਮ ਬਣਿਆ ਹੋਇਆ। ਇਹ ਬਹੁਤ ਘੱਟ ਕੋਠੀਆਂ ਦੇ ਵਿੱਚ ਮਿਲਦਾ ਜੀ ਜਿਹੜਾ ਸਟੱਡੀ ਰੂਮ ਬਣਿਆ ਹੋਇਆ। ਆਪਾਂ ਇਹਦੇ ਵਿੱਚ ਹੀ ਦੇਖਿਆ ਵੀ ਸਟੱਡੀ ਰੂਮ ਇਹਨਾਂ ਨੇ ਅਲੱਗ ਬਣਾਇਆ ਹੋਇਆ ਬੱਚਿਆਂ ਵਾਸਤੇ। ਤੇ ਆ ਗਿਆ ਜੀ ਗੇਟ ਬੈਕ ਸਾਈਡ।
ਤੇ ਆਹ ਦੇਖੋ ਜੀ, ਇੱਧਰ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਮਾਹੌਲ ਆ ਤੇ ਹਵਾਦਾਰ ਕੋਠੀ ਆ ਜੀ ਪੂਰੀ। ਤੇ ਬੈਕ ਸਾਈਡ ਤੇ ਇਹਨਾਂ ਨੇ ਜਗ੍ਹਾ ਛੱਡੀ ਹੋਈ ਆ, ਇੱਥੇ ਆਪਾਂ ਜਾਲ ਜੂਲ ਵੀ ਪਾ ਸਕਦੇ, ਜਿਹੜਾ ਜਿਵੇਂ ਲੋਹੇ ਦਾ ਜਾਲ ਬਣਵਾਉਣਾ ਹੋਵੇ ਉਹ ਵੀ ਬਣਵਾ ਸਕਦੇ ਆ। ਇਹਨਾਂ ਨੇ ਵੈਸੇ ਓਪਨ ਹੀ ਰੱਖਿਆ ਹੋਇਆ ਜੀ। ਤੇ ਆਜੋ ਹੁਣ ਆਪਾਂ ਦਿਖਾਉਂਦੇ ਹਾਂ ਦੂਜੀ ਮੰਜ਼ਿਲ ਤੁਹਾਨੂੰ। ਤੇ ਆਹ ਚੜ੍ਹਦੀਆਂ ਜੀ ਪੌੜੀਆਂ ਇੱਧਰ ਦੀ। ਇੱਥੇ ਰੇਲਿੰਗ ਦਾ ਕੰਮ ਬਾਕੀ, ਰੇਲਿੰਗ ਆਪਾਂ ਆਪਣੇ ਹਿਸਾਬ ਨਾਲ ਲਵਾ ਸਕਦੇ ਹਾਂ। ਤੇ ਆਹ ਦੇਖੋ ਜੀ, ਇੱਥੇ ਪੱਥਰ ਪੁੱਥਰ ਲੱਗਿਆ ਹੋਇਆ ਪੌੜੀਆਂ ਦੇ ਉੱਤੇ ਤੇ ਇੱਕ ਕਮਰਾ ਉੱਪਰ ਬਣਿਆ ਹੋਇਆ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਉਹਨੂੰ ਵੀ ਆਪਾਂ ਆਪਣੇ ਹਿਸਾਬ ਨਾਲ ਕਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹਾਂ, ਚਾਹੇ ਬੈੱਡਰੂਮ ਬਣਾ ਲਓ, ਚਾਹੇ ਬਣਾ ਲਓ ਜੀ ਸਟੋਰ। ਤੇ ਆਹ ਦੇਖੋ ਜੀ, ਇੱਥੇ ਵਧੀਆ ਓਕੇ ਵਾਲਾ ਕੰਮ ਆ, ਮਾਹੌਲ ਬਣਦਾ ਪੂਰਾ ਵਧੀਆ ਕੋਠੀ ਦਾ ਜੀ। ਤੇ ਆਹ ਦੇਖੋ ਗੇਟ ਦਿੱਤਾ ਗਿਆ, ਵੱਡੀ ਸਾਰੀ ਵਿੰਡੋ ਲੱਗੀ ਗਈ ਹੈ ਸਾਹਮਣੇ ਤੇ ਇਹ ਬਾਲਕੋਨੀ ਹੈ ਜੀ ਫਰੰਟ ਤੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਦੇਖੋ ਜੀ, ਆਹ ਬਣਿਆ ਹੋਇਆ ਸਟੋਰ, ਇਹ ਤੁਹਾਨੂੰ ਮੈਂ ਦਿਖਾਉਂਦਾ। ਤੇ ਆਹ ਦੇਖੋ ਛੱਤ ਤੇ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ, ਡਾਊਨ ਸੀਲਿੰਗ ਹੋਈ ਵੀ ਹੈ ਜੀ ਇੱਥੇ। ਆਹ ਲਾਈਟਾਂ ਲੂਟਾਂ ਜਿਹੀਆਂ ਲੱਗੀਆਂ ਹੋਈਆਂ ਬਹੁਤ ਵਧੀਆ। ਤੇ ਇੱਕ ਵਿੰਡੋ ਇੱਧਰ ਦਿੱਤੀ ਹੋਈ ਹੈ ਜੀ, ਆਹ ਦੇਖੋ। ਤੇ ਹੁਣ ਤੁਹਾਨੂੰ ਦਿਖਾਉਂਦੇ ਬਾਲਕੋਨੀ, ਪੂਰੀ ਖੁੱਲ੍ਹੀ ਡੁੱਲੀ ਬਾਲਕੋਨੀ ਆ, ਜਿਵੇਂ ਇੱਥੇ ਆਪਦਾ ਗਰਮੀਆਂ ਗੁਰਮੀਆਂ 'ਚ ਬਾਹਰ ਮੰਜੇ ਡਾਹ ਕੇ ਸੌਣਾ ਤੇ ਨਜ਼ਾਰੇ ਵਾਲਾ ਕੰਮ ਆ ਜੀ ਪੂਰਾ। ਆਹ ਦੇਖੋ ਜੰਗਲਾ ਬੰਨਿਆ ਹੋਇਆ ਤੇ ਆਹ ਦੇਖੋ ਇਹਨਾਂ ਦਾ ਮੰਜਾ ਰੱਖਿਆ ਹੋਇਆ ਜੀ ਪਹਿਲਾਂ ਹੀ। ਤੇ ਆਹ ਦੇਖੋ ਜੀ ਫਰੰਟ ਤੇ ਕੁਛ ਇੱਦਾਂ ਦਾ ਐਲੀਵੇਸ਼ਨ ਬਣਿਆ ਹੋਇਆ ਇੱਥੇ ਤੇ ਜੱਚਦੀ ਆ ਪੂਰੀ ਕੋਠੀ, ਰੰਗ ਰੁੰਗ ਵੀ ਪੂਰਾ ਓਕੇ ਆ, ਪੱਥਰ ਪੁੱਥਰ ਵੀ ਵਧੀਆ ਲੱਗਿਆ ਹੋਇਆ, ਜਿਹੜਾ ਡਿਜ਼ਾਈਨ ਬਣਿਆ ਹੋਇਆ ਪੱਥਰ ਦਾ। ਤੇ ਆ ਜਾਓ ਜੀ ਹੁਣ ਤੁਹਾਨੂੰ ਦਿਖਾਉਂਦੇ ਆ ਉੱਪਰਲਾ ਜਿਹੜਾ ਕਮਰਾ ਬਣਿਆ ਹੋਇਆ। ਉਹ ਸਾਹਮਣੇ ਇਹਨਾਂ ਨੇ ਇੱਥੇ ਆਪਣੀ ਪੇਟੀ ਪੂਟੀ ਰੱਖੀ ਹੈ, ਸਟੋਰ ਦੇ ਵਜੋਂ ਯੂਜ਼ ਕਰ ਰਹੇ ਇਹਨੂੰ। ਆਪਾਂ ਆਪਣੇ ਹਿਸਾਬ ਨਾਲ ਕਿੱਦਾਂ ਵੀ ਯੂਜ਼ ਕਰ ਸਕਦੇ ਹਾਂ ਜੀ। ਤੇ ਆਹ ਦੇਖੋ ਜੀ, ਇਹਦੇ ਛੱਤ ਤੇ ਡਿਜ਼ਾਈਨ ਬਣਿਆ ਹੋਇਆ ਪੀਓਪੀ ਦਾ ਤੇ ਵੱਡੀ ਸਾਰੀ ਵਿੰਡੋ ਦਿੱਤੀ ਗਈ ਇਹਦੇ ਵਿੱਚ ਵੀ। ਜਿਹੜੀਆਂ ਵਿੰਡੋਆਂ ਉਹ ਵੀ ਕਾਫੀ ਵੱਡੀਆਂ ਵੱਡੀਆਂ ਲੱਗੀਆਂ ਹੋਈਆਂ ਸਾਰੀਆਂ ਹੀ। ਤੇ ਆ ਜਾਓ ਜੀ ਹੁਣ ਆਪਾਂ ਛੱਤ ਤੇ ਚੱਲਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਆਸੇ ਪਾਸੇ ਦਾ ਮਾਹੌਲ ਤੇ ਨਾਲੇ ਕਰਦੇ ਹਾਂ ਰੇਟ ਦੀ ਗੱਲ। ਆਹ ਦੇਖੋ ਬੈਕ ਸਾਈਡ ਤੇ ਵੀ ਪੂਰੀ ਖੁੱਲ੍ਹੀ ਡੁੱਲੀ ਜਗ੍ਹਾ ਛੱਡੀ ਹੋਈ ਆ ਤੇ ਪੌੜੀਆਂ ਚੜ੍ਹਦੀਆਂ ਇੱਧਰ ਦੀ। ਤੇ ਇੱਧਰੋਂ ਦਿਖਾਉਂਦੇ ਆਪਾਂ ਛੱਤ ਤੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਦੀਆਂ ਕੋਠੀਆਂ ਬਣੀਆਂ ਆਸੇ ਪਾਸੇ। ਆ ਗਈਆਂ ਜੀ ਪੌੜੀਆਂ, ਇਹ ਪੌੜੀਆਂ ਦੇ ਉੱਤੇ ਵੀ ਪੱਥਰ ਲੱਗਿਆ ਹੋਇਆ। ਤੇ ਇੱਕ ਹੋਰ ਗੱਲ ਆ ਜੀ, ਛੱਤ ਤੇ ਵੀ ਤੁਹਾਨੂੰ ਦਿਖਾਉਂਦੇ ਆ, ਇਹ ਕਹਿੰਦੇ ਵੀ ਛੱਤ ਤੇ ਵੀ ਆਪਾਂ ਟਾਈਲਾਂ ਹੀ ਲਾਈਆਂ ਹੋਈਆਂ, ਵਧੀਆ ਟਾਇਲ ਲੱਗੀ ਹੋਈ ਆ ਛੱਤ ਦੇ ਉੱਤੇ ਵੀ। ਲੋਕੇਸ਼ਨ ਵੀ ਪੂਰੀ ਇੱਕ ਨੰਬਰ ਆ ਜੀ ਕੋਠੀ ਦੀ। ਤੇ ਆਹ ਦੇਖੋ ਜੀ ਉੱਪਰ ਟਾਇਲ ਲੱਗੀ ਹੋਈ ਆ ਤੇ ਆਹ ਟੈਂਕੀ ਵਾਲੀਆਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਟਾਈਲਾਂ ਰਹਿੰਦੀਆਂ ਜੀ ਲੱਗਣ ਵਾਲੀਆਂ, ਬਾਕੀ ਸਾਰੇ ਪਾਸੇ ਟਾਈਲਾਂ ਲੱਗੀਆਂ ਹੋਈਆਂ। ਆਹ ਪੰਜ ਸੱਤ ਟਾਈਲਾਂ ਰਹਿੰਦੀਆਂ ਜੀ ਲੱਗਣ ਵਾਲੀਆਂ।
ਤੇ ਆ ਜਾਓ ਹੁਣ ਤੁਹਾਨੂੰ ਦਿਖਾਉਂਦੇ ਕਲੋਨੀ ਦਾ ਮਾਹੌਲ ਕਿੱਦਾਂ ਦਾ, ਵੀ ਕਿੱਦਾਂ ਦੀਆਂ ਕੋਠੀਆਂ ਬਣੀਆਂ। ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟੇ ਵੀ ਇੱਕ ਤੋਂ ਇੱਕ ਕੋਠੀ ਬਣੀ ਹੋਈ ਆ ਇੱਥੇ, ਜਿੰਨੀਆਂ ਵੀ ਕੋਠੀਆਂ ਨੇ। ਤੇ ਆਹ ਦੇਖੋ ਜੀ, ਦਰਖਤ ਹੀ ਦਰਖਤ ਲੱਗੇ ਹੋਏ ਆ ਚਾਰੇ ਪਾਸੇ, ਵਧੀਆ ਪੂਰਾ ਓਕੇ ਵਾਲਾ ਕੰਮ ਆ ਜੀ। ਕੋਠੀਆਂ ਵੀ ਪੂਰੀਆਂ ਸੋਹਣੀਆਂ ਬਣੀਆਂ ਹੋਈਆਂ ਸਾਈਡਾਂ ਤੇ। ਹੁਣ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ। ਰੇਟ ਮਾਲਕਾਂ ਨੇ ਨੱਬੇ ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਜਿਹੜੇ ਵੀ ਕਸਟਮਰ ਇਹ ਕੋਠੀ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਹੈਗਾ ਜੀ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗੀ ਆ ਘੰਟੀ ਜੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਤੁਸੀਂ ਵੀ ਆਪਣੀ ਕੋਠੀ, ਜ਼ਮੀਨ, ਮਕਾਨ, ਦੁਕਾਨ ਵੇਚਣਾ ਜਾਂ ਕਿਰਾਏ ਤੇ ਚੜਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਉਹਦੀ ਵੀਡੀਓ ਪਾ ਕੇ ਉਹਨੂੰ ਵੀ ਜਲਦੀ ਤੋਂ ਜਲਦੀ ਸੇਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਕਾਫੀ ਸ਼ਹਿਰਾਂ 'ਚੋਂ ਆਪਣੇ ਕੋਲ ਵੀਡੀਓ ਆਈਆਂ ਹੋਈਆਂ, ਉਹ ਵੀ ਆਪਾਂ ਜਲਦੀ ਅਪਲੋਡ ਕਰਾਂਗੇ। ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਕੋਠੀ ਦੀ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। Thank you ਜੀ।